ਲੱਗਦੇ ਵੀ ਕੀ ਕਹਿਣਾ ਚਾਹੁੰਦੇ?
ਕੀ ਐਲੀਗੇਸ਼ਨ ਕੀ ਲੱਗ ਰਹੀ, ਮੈਨੂੰ ਤਾਂ ਪਤਾ ਨਹੀਂ।
ਜਿਹੜੀ ਕਣਕ ਆ, ਕਣਕ ਤੁਸੀਂ ਦੇ ਨਹੀਂ ਰਹੇ।
ਨਹੀਂ, ਤੋਲ ਕੇ ਨਹੀਂ ਦਿੰਦੇ ਕਣਕ ਇਹਦੀ।
ਕਹਿੰਦੇ ਕਿ ਹੁਣ ਤੱਕ ਜਿੰਨੀ ਵੀ ਕਣਕ ਆਈ, ਕਦੀ ਤੋਲ ਕੇ ਨਹੀਂ ਦਿੱਤੀ ਤੁਸੀਂ।
ਦੇਖੋ ਜੀ, ਜਿਹੜੀ ਕਣਕ ਆ ਰਹੀ ਹੈ, ਇਹ ਗਡਾਊਨ ਚ ਆ ਰਹੀ ਹੈ, ਜਿੱਦਾਂ ਅਲੱਗ-ਅਲੱਗ ਗਡਾਊਨ ਆ ਫਤਿਹਗੜ੍ਹ ਚੂੜੀਆਂ। ਡਿਪੂ ਹੋਲਡਰ ਦਾ ਫਰਜ਼ ਆ ਵੀ ਟਰੱਕ ਟਰਾਂਸਪੋਰਟ ਦਾ ਟਰੱਕ ਆਂਦਾ ਵਾ, ਇਹ ਆਪ ਨਹੀਂ ਲੈਣ ਜਾਂਦੇ, ਕਿਉਂਕਿ ਕਹਿੰਦੇ ਅਸੀਂ ਆਪ ਲੈਣ ਜਾਂਦੇ ਆ, ਫਿਰ ਜੇ ਲੈਣ ਜਾਂਦੇ ਆ ਤਾਂ ਕਈ ਕੁਝ ਕਹਿਣਗੇ ਵੀ ਹਨਾ ਜੀ ਪੈਸੇ ਅ, ਅ, ਸਾਡਾ ਕਿਰਾਇਆ ਲੱਗਦਾ, ਇਹ ਲੱਗਦਾ। ਟਰਾਂਸਪੋਰਟ ਪੂਰਾ ਸਰਕਾਰ ਨੇ ਮੁਹੱਈਆ ਕਰਵਾਈ ਹੈ। ਆਪੇ ਉੱਥੋਂ ਟਰੱਕ ਆਉਂਦੇ ਨੇ, ਇਹਨਾਂ ਨੇ ਹੀ ਉੱਥੋਂ ਤੋਲ ਕੇ ਲਿਆਣੀ ਹੁੰਦੀ ਆ, ਇਹਨਾਂ ਨੇ ਤੋਲ ਕੇ ਵੰਡਣੀ ਹੁੰਦੀ ਆ, ਇਹਨਾਂ ਦੀ ਜ਼ਿੰਮੇਵਾਰੀ ਹੈਗੀ ਆ।
ਪਰ ਜਿੰਨਾ
ਇਹਨਾਂ ਕੋਲ ਗੇਟ ਪਾਸ ਹੁੰਦਾ ਜੇ, ਉੱਥੇ ਕੰਡਾ ਪਰਚੀ ਹੋਣੀ ਚਾਹੀਦੀ ਆ, ਉਹਨੇ ਦੀ ਰਿਸੀਵਿੰਗ ਦਿੰਦੇ ਆ।
ਪਰ ਉਹ ਕਹਿ ਰਹੇ ਨੇ ਬਾਈ ਦੀ ਕਣਕ ਨਹੀਂ ਮਿਲੀ, ਪੰਜ ਸਾਲ ਆਪਣਾ ਤੁਸੀਂ ਵੇਚ ਦਿੱਤੀ ਹੈ ਕਣਕ ਜੀ।
ਕਿਹੜੀ ਜੀ?
ਸਨ ਬਾਈ ਬਾਈ ਸਨ ਦੀ।
ਬਾਈ ਸੰਨ ਦੀ ਕਣਕ, ਬਾਈ ਸੰਨ ਦੀ ਕਣਕ।
ਜਿਹੜੀ ਪਰਚੀਆਂ ਕੱਟੀਆਂ ਗਈਆਂ।
ਹਾਂਜੀ,
ਪਰਚੀਆਂ ਕੱਟੀਆਂ ਨੇ, ਕਣਕ ਨਹੀਂ ਦਿੱਤੀ।
ਉਹ ਉਹ ਇਦਾਂ ਵਾ, ਜਿੰਨੀ ਕਣਕ ਆਈ, ਜਿੱਥੇ ਵੰਡੀ ਗਈ, ਉਹ ਤੁਹਾਨੂੰ ਮੈਂ ਰਿਕਾਰਡ ਦੇ ਦਾਂਗਾ, ਠੀਕ ਹੈ ਨਾ? ਉਹ ਇਦਾਂ ਹੈ ਕਿ ਉਹਦਾ ਪੂਰਾ ਰਿਕਾਰਡ ਹੁੰਦਾ ਵੀ ਕਿੱਥੋਂ ਕਣਕ ਆਈ, ਕਿੰਨੀ ਅੱਗੇ ਵੰਡੀ ਗਈ ਹੈ ਨਾ, ਤੇ ਕਿੰਨੀ ਕਿੰਨੀ ਬਕਾਇਆ।
ਪਿੰਡਾਂ ਦੀ ਉਹਨਾਂ ਕੋਲ ਲਿਸਟ ਆ, ਤੀਆਂ ਪਿੰਡਾਂ ਦੇ ਵਿੱਚ ਕਣਕ।
ਜਿਹੜੇ ਤੀਹਾਂ ਪਿੰਡਾਂ ਵਾਲੀ ਆ, ਉਹ ਹੁਣ ਵਾਲੀ ਕਹਿ ਰਹੇ ਨੇ। ਹਾਂ ਠੀਕ ਹੈ, ਉਹ ਹੁਣ ਵਾਲੀ ਕਹਿ ਰਹੇ ਆ, ਜਿਹੜੀ ਫ੍ਰੀ ਵਾਲੀ ਕਣਕ ਸੀ।
ਪਹਿਲੇ ਵੀ ਫ੍ਰੀ ਵਾਲੀ ਜਿਹੜੀ ਪਰਚੀਆਂ ਕੱਟੀਆਂ ਗਈਆਂ, ਪਹਿਲੀਆਂ ਵੀ ਨਹੀਂ ਮਿਲੀਆਂ।
ਬਾਈ ਸਨ ਦੀ, ਬਾਈ ਸਨ ਦੀ।
ਪਿਛਲੇ ਦੋ ਪਰ ਹੁਣ ਇੱਕ ਤੇ ਹੁਣ
ਨਹੀਂ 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 ਮੈਂ ਸਮਝ ਗਿਆ। ਇੱਕ ਤੇ ਤੁਸੀਂ ਕਹਿ ਰਹੇ ਛੇ ਮਹੀਨੇ ਵਾਲੀ, ਉਹ ਸਾਰਿਆਂ ਨੂੰ ਮਿਲੀ ਜੇ, ਜਿਹੜੀ ਨਹੀਂ ਮਿਲੀ ਉਹਦੀ ਮੈਨੂੰ ਦੱਸਣ ਪਰਚੀ ਲਿਆ ਕੇ।
ਹਾਂਜੀ। ਤੁੱਲੀ ਡਿਪੂ ਵਾਲਾ, ਉਹਦੀ ਕਣਕ ਹੀ ਨਹੀਂ ਆਈ, ਉਹ ਕਹਿ
ਉਹ ਹੁਣ ਵਾਲੀ ਹੈ ਨਾ ਪੰਦਰਾਂ ਕਿਲੋ ਵਾਲੀ।
ਉਹ ਦੋ ਹਜ਼ਾਰ ਬਾਈ ਵਾਲੀ ਦੀ ਗੱਲ ਕਰਨ ਦੇ ਸਰ ਜੀ।
ਦੇਖੋ ਜੀ, ਇੱਕ ਹੈਗਾ ਦੋ ਹਜ਼ਾਰ ਛੇ ਫ੍ਰੀ ਪੀਐਮਜੀ ਕੇ ਦੋ ਹਜ਼ਾਰ ਛੇ, ਇੱਕ ਹੈਗੀ ਪੀਐਮਜੀ ਦੋ ਹਜ਼ਾਰ ਸੱਤ, ਛੇ ਸਾਰੇ ਆ ਗਈ, ਠੀਕ ਹੈ ਜੀ।
ਹਾਂਜੀ ਹਾਂਜੀ।
ਛੇ ਦਾ ਦੋ ਹਜ਼ਾਰ ਇਕਾਹਠ ਸੌਰੀ ਦੋ ਸੌ ਕੁਇੰਟਲ ਕਿਲੋ ਸਿਰਫ ਰਹਿੰਦੀ ਹੈ ਸ਼ਿਸ਼ਰੇਵਾਲ। ਉਹ ਮੈਂ ਆਲਰੇਡੀ ਲਿਖ ਕੇ ਦਿੱਤਾ ਵਾ, ਨੌਲੇਜ 'ਚ ਵਾ। ਕੱਲ੍ਹ ਵੀ ਅ, ਅ, ਮਤਲਬ ਐ- ਐਸੇ ਮਤਲਬ ਟੀਮਾਂ ਗਈਆਂ ਸੀਗੀਆਂ ਵੀ ਕਿੰਨੀ ਕਿੰਨੀ ਕਿੱਦਾਂ ਬਕਾਇਆ। ਛੇ ਦੀ ਪੂਰੇ ਕਰ- ਮਤਲਬ ਤੁਹਾਨੂੰ ਉਹਦਾ ਡਾਟਾ ਡਾਟਾ ਦਿੱਤਾ ਜਾਏਗਾ। ਸਾਰੀ ਕਣਕ ਆ ਗਈ, ਸਾਰੀ ਵੰਡੀ ਗਈ ਹੈ, ਦੋ ਸੌ ਇਕਾਹਠ ਕਿਲੋ ਰਹਿੰਦੀ ਹੈ ਛੇ ਦੀ। ਤੇ ਜਿਹੜਾ ਹੁਣ ਅ, ਚੱਲ ਰਿਹਾ ਵਾ ਫ੍ਰੀ ਵਾਲੀ, ਇਹ ਹੈਗਾ ਜੀ ਦੋ ਹਜ਼ਾਰ ਸੌਰੀ ਪੀਐਮਜੀ ਕੇ ਦੋ ਸੱਤ, ਜੇ ਸੱਤ ਵਾਰੀ ਆਈ ਹੈ ਨਾ। ਔਰ ਇਹ ਜਿਹੜੀ ਜਿਹੜੀ ਬਕਾਈ ਬਕਾਇਆ ਵਾ, ਜਿਹੜੇ ਪਿੰਡ ਤੁਸੀਂ ਰਹਿੰਦੇ ਹੋ, ਉਹਦੀ ਬਕਾਇਆ ਆਲਰੇਡੀ ਆਣੀ ਹੈ ਸਾਨੂੰ।
ਇਹ ਕਹਿ ਰਹੇ ਹੋ ਕਣਕ ਵੰਡੀ ਗਈ ਤੇ ਲੋਕੀ ਮੇਲਾ ਵੇਖਣ ਆਏ ਨੇ ਜੀ।
ਉਹ ਦੱਸਣ ਤੁਹਾਨੂੰ ਅ, ਵੀ ਕਿ- ਕਿਹੜੀ ਕਣਕ ਨਹੀਂ ਮਿਲੀ।
ਇੰਸਪੈਕਟਰ ਸਾਹਿਬ,
ਉਹ ਅੱਜ ਡਿਪੋ ਹੋਲਡਰ ਵੀ ਆਏ ਆ, ਮੈਂ ਵੀ ਆਇਆ ਵਾਂ, ਮੈਂ ਦੱਸਾਂਗਾ ਵੀ ਮੈਂ ਕਿ- ਕਿਹੜੇ ਸਾਈਕਲ ਦੀ ਦਿੱਤੀ ਆ, ਹਨਾ ਜੀ, ਉਹਨਾਂ ਨੇ ਕਿਉਂ ਨਹੀਂ ਵੰਡੀ।
ਜਿਹੜੀ ਇੱਕ-
ਲੋਕੀ ਹੱਥਾਂ 'ਚ ਪਰਚੀਆਂ ਫੜ ਕੇ ਆਏ ਨੇ ਜੀ।
ਹਾਂ, ਉਹ ਉਹ ਸਾਨੂੰ ਦੱਸਣ, ਮੈਨੂੰ ਦੱਸਣ, ਮੈਂ ਦੱਸਾਂਗਾ ਵੀ ਕਿੱਥੋਂ ਤੁਹਾਨੂੰ ਕਣਕ ਨਹੀਂ ਮਿਲੀ।
ਅਸੀਂ
ਹਾਂ, ਕੋਈ ਨਹੀਂ, ਉਹਦੀ ਦੇਖੋ, ਤੁਸੀਂ ਤੁਸੀਂ ਹੁਣ ਮੀਡੀਆ ਇੱਥੇ ਹੋ, ਸਾਰੇ ਇੱਥੇ ਹੋ, ਜਿਹੜੀਆਂ ਜਿਹੜੀਆਂ ਪਰਚੀਆਂ ਹੈਗੀਆਂ ਉਹਦੀ ਡਿਟੇਲ ਬਣਾ ਕੇ ਦਿਓ ਤੁਸੀਂ।
ਸਾਨੂੰ ਪਰਚੀਆਂ ਵੀ ਨਹੀਂ ਦਿੱਤੀਆਂ ਮਹਾਰਾਜ।
ਨੂੰ ਡਿਟੇਲ ਬਣਾ ਕੇ ਦਿਓ। ਅੱਜ ਤੱਕ ਜੇ ਮੈਨੂੰ ਕਿਸੇ ਨੇ ਲਿਖਤੀ ਸ਼ਿਕਾਇਤ ਹੀ ਨਹੀਂ ਦਿੱਤੀ, ਅੱਜ ਚਲੋ ਇੱਥੇ ਪਰਚੀਆਂ ਫੜੀਆਂ ਨੇ, ਮੈਨੂੰ ਲਿਖਤੀ ਲਿਖਤੀ ਦੇਣ, ਮੈਂ ਦੇਖਾਂਗਾ ਕਿਹਨੂੰ ਕਣਕ ਕਿਉਂ ਨਹੀਂ ਮਿਲੀ।
ਸਰ ਸਰ ਜੀ, ਸਰ ਸਰ।
ਤੁਸੀਂ ਮੈਨੂੰ।
ਇਹ ਕਲਾਨੌਰ ਇੱਕ ਨਾ ਜਿਹੜਾ ਡੀਪੂ ਹੋਲਡਰਾਂ ਦੀ ਬੜੀ ਕੰਪਲੇਂਟ ਹੈ ਕਿ ਡੀਪੂ ਹੋਲਡਰ ਜਿਹੜੇ ਨੇ ਸਮੇਂ ਸਿਰ ਜਿਹੜੀ ਕਣਕ ਜਿਹੜੀ ਆ ਉਹ ਲੋਕਾਂ ਨੂੰ, ਜਿਹੜੇ ਖਪਤਕਾਰਾਂ ਨੂੰ ਦਿੰਦੇ ਨਹੀਂ। ਉਹਦੇ ਸਬੰਧ 'ਚ ਮੈਂ ਅੱਜ ਕਲਾਨੌਰ ਆਇਆ, ਨਾਲ ਇੰਸਪੈਕਟਰ ਸਾਹਿਬਾਨ ਵੀ ਆਏ ਨੇ। ਉਹਨਾਂ ਯਕੀਨ ਦਿਵਾਇਆ ਕਿ ਅੱਜ ਦਾ ਦਿਨ ਤਾਂ ਜਿਹੜੇ ਕਿ ਡੀਪੂ ਹੋਲਡਰ ਕੋਲ ਕਣਕ ਹੈਗੀ ਜਾਂ ਤਾਂ ਕੱਲ੍ਹ ਤੱਕ ਵੰਡ ਦੇ, ਨਹੀਂ ਤਾਂ ਸੋਮਵਾਰ ਸਾਰੇ ਡੀਪੂ ਹੋਲਡਰਾਂ 'ਚ ਜਾ ਕੇ ਤਾਂ ਸਾਰੇ ਖਪਤਕਾਰਾਂ ਨੂੰ ਉੱਥੇ ਬੁਲਾ ਕੇ, ਇਕੱਲੇ ਇਕੱਲੇ ਖਪਤਕਾਰ ਨੂੰ ਬੁਲਾ ਕੇ ਤਾਂ ਉਹ ਦੇਖਣਾ ਕਿ ਕਿਹੜੇ ਡੀਪੂ ਹੋਲਡਰ ਨੇ ਕਣਕ ਚੁੱਕ ਲਈ ਹੈ ਤਾਂ ਇਹਨਾਂ ਨੂੰ ਕਣਕ ਦਿੱਤੀ ਨਹੀਂ ਗੀ। ਉਹ ਡੀਪੂ ਹੋਲਡਰ ਤੇ ਜੇ ਕੋਈ ਇਹੋ ਜਿਹਾ ਡੀਪੂ ਹੋਲਡਰ ਪਾਇਆ ਗਿਆ, ਉਹ 'ਤੇ ਕਾਨੂੰਨੀ ਕਾਰਵਾਈ ਵੀ ਹੋਣੀ, ਉਹ 'ਤੇ ਪਰਚਾ ਵੀ ਹੋਣਾ ਵਾ, ਉਹਦਾ ਡੀਪੂ ਵੀ ਸਸਪੈਂਡ ਕਰਨਾ। ਇਹ ਕਰਾਂਗੇ। ਕਿਤੋਂ ਨਹੀਂ ਜੀ, ਇੰਸਪੈਕਟਰ ਇਕੱਲੇ ਇਕੱਲੇ ਡੀਪੂ ਹੋਲਡਰ ਕੋਲ ਆਊਗਾ। ਤਾਂ ਦੂਸਰੀ ਗੱਲ ਇਹ, ਅੱਜ ਤੋਂ ਬਾਅਦ ਕਲਾਨੌਰ ਦੇ ਵਾਸੀਆਂ ਨੇ ਪਰਚੀ ਨਹੀਂ ਕਟਾਉਣੀ ਕੋਈ ਵੀ। ਪਰਚੀ ਉਦੋਂ ਕੱਟਣੀ ਹੈ ਜਦੋਂ ਕਣਕ ਦੀ ਗੱਡੀ ਕਲਾਨੌਰ 'ਚ ਐਂਟਰ ਹੋ ਗਈ ਤਾਂ ਪਰਚੀ ਕਟਾਉਣੀ ਹੈ। ਪਰਚੀ ਕਟਾ ਕੇ ਨਾਲ ਦੀ ਨਾਲ ਹੀ ਕਣਕ ਮਿਲਣੀ ਆ। ਇਹ ਕੋਈ ਕਾਨੂੰਨ ਨਹੀਂ ਗਾ ਕਿ ਦੋ ਮਹੀਨੇ ਤੁਸੀਂ ਪਹਿਲਾਂ ਹੀ ਪਰਚੀਆਂ ਕੱਟ ਕੇ ਰੱਖੋ, ਐਸਾ ਕੋਈ ਕਾਨੂੰਨ ਨਹੀਂ। ਬਾਕੀ ਦੂਸਰੀ ਗੱਲ, ਜਿਹੜੀ ਦੋ ਰੁਪਈਏ ਕਿਲੋ ਵਾਲੀ ਕਣਕ ਆ, ਉਹ ਵੀ ਬਿਲਕੁਲ ਫ੍ਰੀ ਮਿਲਣੀ ਆ। ਕਿਸੇ ਡੀਪੂ ਨੂੰ ਕੋਈ ਡੀਪੂ ਹੋਲਡਰ ਨੂੰ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ।
ਸਰ, ਕਈ ਲੋਕਾਂ ਦੀ ਜੀਆਂ ਦੇ ਹਿਸਾਬ ਨਾਲ ਘੱਟ ਮਿਲਦੀ ਕਣਕ ਜੀ, ਜਿਵੇਂ ਕਹਿੰਦੇ ਛੇ ਜੀ ਨੇ, ਚਾਰ ਜੀ ਨੇ ਮਿਲਦੀ, ਪੰਜ ਜੀ ਨੇ ਮਿਲਦੀ।
ਪਰ ਸੋਮਵਾਰ ਤੋਂ ਬਾਅਦ ਮੈਨੂੰ ਦੱਸਿਓ, ਜੇ ਸਿਆਂ ਵਾਲੀ ਦੀ ਚਾਰ ਮਿਲ ਜੂਗੀ, ਉਹਨੂੰ ਫੜ ਕੇ ਅੰਦਰ ਵੀ ਦਊਂਗਾ ਜਿਹੜਾ ਸਿਆਂ ਦੀ ਚਾਰ ਦਊਗਾ।
ਸਰ, ਇਸ ਸੰਬੰਧ ਵਿੱਚ ਡਿਪੂ ਹੋਲਡਰ ਨਾਲ ਗੱਲ ਕਰਨੀ, ਉਹ ਕਹਿੰਦੇ ਸਾਨੂੰ ਇੰਸਪੈਕਟਰ ਵੱਲੋਂ ਕਣਕ ਨਹੀਂ ਮਿਲ ਰਹੀ, ਆਪਾਂ ਕੀ ਵੰਡੀਏ ਕਣਕ?
ਜਿਹੜੇ ਇੰਸਪੈਕਟਰ ਨੇ ਉਹ ਜਵਾਬ ਦੇਣਗੇ ਕਿਉਂ ਨਹੀਂ ਮਿਲਦੀ।
ਤਿੰਨ ਮਹੀਨਿਆਂ ਤੋਂ।
ਪਿਛਲੀ ਮੇਰੇ ਹਲਕੇ 'ਚ ਘੱਟੋ ਘੱਟ ਬਾਈ ਸੌ ਕੁਇੰਟਲ ਕਣਕ ਜਿਹੜੀ ਪੈਂਡਿੰਗ ਪਈ ਹੈ, ਤਾਂ ਮੈਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਕਿ ਜਾਂ ਤੇ ਉਹ ਬਾਈ ਸੌ ਕੁਇੰਟਲ ਦਾ ਪ੍ਰਬੰਧ ਕਰਕੇ ਤੇ ਡੇਰਾ ਬਾਬਾ ਨਾਨਕ ਹਲਕੇ 'ਚ ਜਿਹੜੇ ਪਿੰਡਾਂ 'ਚ ਬਚਦੀ ਹੈ ਉਹ ਦੇ ਦਿਓ, ਤੇ ਜੇ ਨਾ ਦਿੱਤੀ ਤਾਂ ਫਿਰ ਉਹਦਾ ਇਲਾਜ ਜਿਹੜਾ ਮੈਂ ਆਪ ਕਰਾਂਗਾ, ਉਹਨਾਂ ਅਫਸਰਾਂ ਦਾ ਇਲਾਜ। ਤਾਂ ਮੈਨੂੰ ਜਾਂਚ ਹੈ, ਉਹਨਾਂ ਦਾ ਇਲਾਜ ਕਰਨਾ ਆਉਂਦਾ ਮੈਨੂੰ।
ਇੱਕ ਸਰ, ਸ਼ਹਿਰ ਸਫਾਈ ਦਾ ਬੜਾ ਮੰਦਾ ਹਾਲ ਹੈ ਜੀ।
ਦੇਖੋ, ਸਫਾਈ ਵਾਸਤੇ ਤਾਂ ਇੱਥੇ ਲੱਗੇ ਨੇ ਬੰਦੇ ਸਫਾਈ ਵਾਲੇ। ਜੇ ਨਹੀਂ ਲੱਗੇ ਸਫਾਈ ਵਾਲੇ, ਮੈਂ ਇਹਨਾਂ ਨੂੰ ਪਿੰਡ ਆਹ ਜਿਹੜੇ ਮੈਂ ਉੱਦਣ ਬੈਠਾ ਸੀਗਾ ਇੱਥੇ ਵੀਡੀਓ ਦਫ਼ਤਰ, ਕਿ ਜੇ ਉਹ ਸਫਾਈ ਸੇਵਕ ਕੰਮ ਨਹੀਂ ਕਰਦੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਕੱਢ ਕੇ ਬਾਹਰ ਤਾਂ ਮੈਂ ਸਾਰੇ ਬੰਦੇ ਆਊਟਸੋਰਸ 'ਚ ਨਵੇਂ ਰੱਖ ਲੈਣੇ ਨੇ।
ਸਰ, ਹਰ ਘਰ ਦੇ ਵਿੱਚ ਸੌ ਸੌ ਰੁਪਏ ਲੈ ਕੇ ਜਾਂਦੇ, ਚੌਥੇ ਚੌਥੇ ਦਿਨ, ਪੰਜਵੇਂ ਦਿਨ ਆਉਂਦੇ ਜੀ ਲੈਣ।
ਉਹ ਕਿਉਂ ਨਹੀਂ ਦਿੰਦੇ ਲੋਕ ਉਹਨਾਂ ਨੂੰ? ਕਿਉਂ ਦਿੰਦੇ ਸੌ ਰੁਪਈਆ ਜੇ ਰੋਜ਼ ਕੂੜਾ ਹੀ ਨਹੀਂ ਚੱਕਦੇ ਤਾਂ?
ਨਹੀਂ ਨਹੀਂ ਸਰ, ਲੋਕਾਂ ਦੇ ਘਰਾਂ ਚੋਂ ਪੈਸੇ ਲੈ ਕੇ, ਬਟ ਉਹਨਾਂ ਨੂੰ ਜਦੋਂ ਅਸੀਂ ਪੁੱਛਦੇ ਹਾਂ ਵੀ ਸਫਾਈ ਹੈ, ਤਾਂ ਉਹ ਕਹਿੰਦੀ ਸਾਨੂੰ ਇਦਾਂ ਵਾ, ਅੱਗੋਂ ਵੀ ਉਹਨਾਂ ਦਾ ਵੇ ਆਫ ਟਾਕਿੰਗ ਬਹੁਤ ਗਲਤ ਆ।
ਮੈਂ ਵੇ ਆਫ ਟਾਕਿੰਗ ਹੈ, ਜੇ ਤੁਸੀਂ ਕਲਾਨੌਰ ਵਾਲੇ ਇੱਕ ਫੈਸਲਾ ਕਰੋ ਕਿ ਇਹ ਰਾਜਸਥਾਨ ਚੋਂ ਆਏ ਨੇ ਜਿਹੜੇ ਸਫਾਈ ਕਰਦੇ ਨੇ, ਤਾਂ ਮੈਂ ਸਾਰੇ ਕੱਢ ਕੇ ਤੁਹਾਡੇ ਚੋਂ ਜਿਹੜੇ ਬੰਦੇ ਸਫਾਈ ਕਰਨ ਦੇ ਯੋਗ ਨੇ, ਜਿਹੜੇ ਚਾਹੁੰਦੇ ਨੇ, ਮੈਂ ਉਹਨਾਂ ਨੂੰ ਰੱਖ ਲਾਂਗਾ।
ਬਟ ਸਰ, ਉਹਦੇ 'ਚ ਵੀ ਕਿਤੇ ਨਾ ਕਿਤੇ ਸਾਡੀ ਲੀਡਰਸ਼ਿਪ ਜਿਹੜੀ ਆ ਕੋਈ ਉਹਨਾਂ ਦੀ ਸਪੋਰਟ ਕਰਦੀ, ਉਹਦੇ ਚੱਕਰ 'ਚ ਫਿਰ।
ਜਿਹੜਾ ਬੰਦਾ ਗਲਤ ਬੰਦੇ ਦੀ ਸਪੋਰਟ ਕਰੂਗਾ, ਉਹ ਮੇਰਾ ਬੰਦਾ ਹੀ ਨਹੀਂ। ਨਾ ਮੈਂ ਉਹਨਾਂ ਦੀ ਸੁਣਨੀ ਆ, ਭਾਵੇਂ ਉਹ ਕੋਈ ਕਿਸੇ ਵੀ ਅਹੁਦੇ ਤੇ ਕੰਮ ਕਰਦਾ ਹੋਏਗਾ, ਉਹਦਾ ਮੈਨੂੰ ਕਿਸੇ ਦਾ ਕੋਈ ਲਿਸ਼ਕ ਨਹੀਂ, ਨਾ ਮੈਂ ਉਹਨਾਂ ਦੀ ਕਿਸੇ ਦੀ ਮੰਨਣਾ।
ਠੀਕ ਹੈ। ਠੀਕ ਹੈ sir, thank you.
Thank you.
ਪਿੰਡ ਖੁਸ਼ੀਪੁਰ, ਬਲਾਕ ਕਲਾਨੌਰ ਯੂਨੀਅਨ ਦਾ ਪ੍ਰਧਾਨ। ਮੈਂ ਸਾਰੇ ਚੈਨਲਾਂ ਦੇ ਅੱਗੇ ਜਿਹੜੇ ਇੰਟਰਵਿਊ ਲੈ ਰਹੇ ਆ, ਹੱਥ ਜੋੜ ਕੇ ਬੇਨਤੀ ਕਰਨਾ ਵਾਂ, ਕਲਾਨੌਰ ਬਲਾਕ ਦੇ ਵਿੱਚ ਕਿਰਨ ਕੁਮਾਰ ਜਿਹੜਾ ਆਪਣੇ ਇੰਸਪੈਕਟਰ ਵਾ, ਇਹਨੇ ਬਹੁਤ ਹੀ ਜ਼ਿਆਦਾ ਜ਼ਹਿਰ ਘੋਲਿਆ ਵਾ। ਅਸੀਂ ਗੁਰੂ ਘਰ ਬੈਠੇ ਆ, ਗੰਦ ਤੇ ਮੈਂ ਆਖ ਨਹੀਂ ਸਕਦਾ। ਇਹ ਨਾ ਸਾਨੂੰ ਕਣਕ ਜੋਖ ਕੇ ਦਿੰਦਾ ਵਾ। ਤਿੰਨਾਂ ਮਹੀਨਿਆਂ ਦੀ ਕਣਕ ਲਾਂਭਲੇ ਜ਼ਿਲ੍ਹਿਆਂ 'ਚ ਜਨਵਰੀ 'ਚ ਜਾਂ ਬਾਰ੍ਹਵੇਂ ਮਹੀਨੇ ਬਾਈ 'ਚ ਵੰਡੀ ਗਈ ਆ। ਤਿੰਨ ਤਿੰਨ ਮਹੀਨੇ ਹੋ ਗਿਆ ਸਾਨੂੰ ਪਰਚੀਆਂ ਕੱਟਿਆਂ ਨੂੰ, ਅਜੇ ਤੱਕ ਤੀਹਾਂ ਪਿੰਡਾਂ ਵਿੱਚ ਕਣਕ ਨਹੀਂ ਭੇਜੀ। ਇਹ ਇਹ ਸਾਡੇ ਕਲਾਨੌਰ ਬਲਾਕ ਦਾ ਇਹ ਹਾਲ ਵਾ, ਅੱਗਾ ਚੌੜ ਤੇ ਪਿੱਛਾ ਦੌੜ। ਛੇ ਸੱਤ ਪਿੰਡਾਂ ਨੂੰ ਫ੍ਰੀ ਵਾਲੀ ਕਣਕ ਛੇਆਂ ਮਹੀਨਿਆਂ ਵਾਲੀ ਭੇਜਤੀ ਆ ਤੇ ਤੀਹ ਪਿੰਡ ਜਿਹੜੇ ਰਹਿੰਦੇ ਆ ਉਹਨਾਂ ਨੂੰ ਕਣਕ ਨਹੀਂ ਭੇਜੀ। ਉਹਨਾਂ ਦੇ ਨਾਂ ਇਸ ਪ੍ਰਕਾਰ ਹਨ,
ਨਾ ਦੱਸਣ ਦੀ ਲੋੜ ਹੀ ਨਹੀਂ, ਤੀਹ ਪਿੰਡ ਦੱਸਤਾ, ਕੋਈ ਗੱਲ ਨਹੀਂ।
ਚਲੋ ਨਾਂ ਦੱਸਣ ਦੀ ਨਹੀਂ ਲੋੜ। ਤੇ ਬਾਈ ਸੰਨ ਦੇ ਪੰਜ ਪਿੰਡ ਉਹ ਨੇ ਜਿਨ੍ਹਾਂ ਨੂੰ ਫ੍ਰੀ ਕਣਕ ਪੰਜਾਂ ਮਹੀਨਿਆਂ ਵਾਲੀ ਕਿਰਨ ਕੁਮਾਰ ਨੇ ਨਹੀਂ ਭੇਜੀ। ਉਹ ਸੱਤ ਸੌ ਤੀਹ ਕੁਇੰਟਲ ਕਣਕ ਬਣਦੀ ਆ ਪੰਜਾਂ ਮਹੀਨਿਆਂ ਦੀ। ਦੋ ਪਿੰਡ ਮੁਸਤਰਾਪੁਰ ਦੇ ਡੀਪੂ ਹੋਲਡਰ ਹਨ, ਜਸਬੀਰ ਸਿੰਘ ਮੁਸਤਰਾਪੁਰ, ਸ਼ਿਪਾਲ ਸਿੰਘ ਮੁਸਤਰਾਪੁਰ, ਸ਼ਮਸ਼ੇਰ ਸਿੰਘ ਪਨਮ, ਅਮਰਜੀਤ ਸਿੰਘ ਬੁੱਚੇ ਨੰਗਲ, ਸਰਬਜੀਤ ਕੌਰ ਰਸੂਲਪੁਰ।
ਪ੍ਰਧਾਨ ਜੀ, ਕਿਰਨ ਕੁਮਾਰ ਨੂੰ ਪੁੱਛਿਓ, ਕਹਿੰਦਾ ਪਿੱਛੋਂ ਹੀ ਨਹੀਂ ਆਈ।
ਪਿੱਛੋਂ ਕਿਉਂ ਨਹੀਂ ਆਈ? ਅਸੀਂ ਲਿਆਉਣੀ ਆ, ਇਹਨੇ ਕਰਨੀ ਆ ਜਦੋਂ ਸਰਕਾਰ ਕਣਕ ਦਿੰਦੀ ਆ, ਆਉਂਦੀ ਕਿਉਂ ਨਹੀਂ?
ਇੰਸਪੈਕਟਰ ਇੱਥੇ ਹੀ, ਉਹਨੂੰ ਆਵਾਜ਼ ਮਾਰੋ, ਇੱਥੇ ਹੀ ਇੰਸਪੈਕਟਰ।
ਕਣਕ ਇਹਨੇ ਕਦੇ ਨਹੀਂ ਜੋਖ ਕੇ ਦਿੱਤੀ। ਜਿਹੜੀ ਸਨ ਬਾਈ ਚ ਅੱਠਵੇਂ ਮਹੀਨੇ ਆਈ ਸੀ ਕਣਕ ਛੇਆਂ ਮਹੀਨਿਆਂ ਵਾਲੀ, ਮੈਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬਹਿ ਰਿਹਾ। ਮੈਨੂੰ ਆਂਦਾ ਟਰੱਕ ਵਿਰਕੀ ਗਿਆ ਵਾ, ਉਹ ਆਏਗਾ ਤੇ ਤੇਰੀ ਕਣਕ ਲੱਦਾਂਗੇ। ਇੰਨਾ ਕੁ ਰਸ਼ ਪਿਆ ਸੀ, ਟਰੱਕ ਟਰੱਕ ਦੋ ਵਜੇ ਆ ਗਿਆ। ਉਹਨਾਂ ਨੇ ਦੁਪਹਿਰ ਦਾ ਖਾਣਾ ਖਾਧਾ। ਮੈਂ ਕਿਹਾ ਮੈਨੂੰ ਕਣਕ ਜੋਖੋ। ਇੱਥੇ ਸੇਵਾਦਾਰ ਤਰਲੋਕ ਸਿੰਘ ਸੀ। ਮੈਂ ਕਿਹਾ ਕਣਕ ਮੈਂ ਲੈਣੀ ਹੈ ਜੋਖ ਕੇ, ਪਹਿਲਾਂ ਟਰੱਕ ਦਾ ਧੜਾ ਕਰੋ ਫਿਰ ਕਣਕ ਦਾ ਕਰੋ। ਇਹਨੇ ਤੀਹ ਤੀਹ ਕਿਲੋ ਵਾਲੀਆਂ ਬੋਰੀਆਂ ਉੱਦਾਂ ਟਰਾਲੀਆਂ 'ਚ ਲਾਤੀਆਂ ਨੇ। ਮੇਰੇ ਕਲਾਨੌਰ ਬਲਾਕ ਡੀਪੂ ਹੋਲਡਰੋ ਬਾਹਾਂ ਖੜੀਆਂ ਕਰਕੇ ਆਖੋ, ਤੁਹਾਨੂੰ ਕਣਕ ਕਿਸੇ ਨੂੰ ਜੋਖ ਕੇ ਮਿਲੀ ਆ ਬਾਈ
ਨਹੀਂ
ਨਹੀਂ ਨਹੀਂ ਨਹੀਂ ਮਿਲੀ।
ਸੰਨ ਦੀ?
ਨਹੀਂ ਨਹੀਂ ਨਹੀਂ।
ਇਹਨੇ ਇੱਥੇ ਕਰੋੜਾਂ ਰੁਪਈਏ ਦਾ ਘਪਲਾ ਕੀਤਾ। ਮੈਂ ਇਹੋ ਹੀ ਪੁਰਜ਼ੋਰ ਅਪੀਲ ਕਰਨਾ, ਇਸ ਇੰਸਪੈਕਟਰ ਤੇ ਜਿੰਨੀ ਜਲਦੀ ਕਾਰਵਾਈ ਹੋਏ ਕਰੋ। ਜੇ ਡੀਪੂ ਅੱਡੇ ਦੋਸ਼ੀ ਨੇ, ਇਹਨਾਂ ਕਣਕ ਵੇਚੀ ਆ, ਪਬਲਿਕ ਨੂੰ ਨਹੀਂ ਦਿੱਤੀ, ਉਹਨਾਂ ਤੇ ਵੀ ਉਹੀ ਕਾਨੂੰਨ ਕਰੋ, ਉਹਨਾਂ ਨੂੰ ਅੰਦਰ ਕਰੋ।
ਪ੍ਰਧਾਨ ਜੀ, ਕੀ ਡਿਪੂ ਆਪਣਾ ਕਿਹਾ ਲੋਕਾਂ ਨੂੰ ਕਿਹਾ ਜਿਹੜਾ ਪਰਚੀਆਂ ਕੱਟੀਆਂ ਵੀ ਕਣਕ ਨਹੀਂ ਦੇ ਰਹੀ ਡਿਪੂ ਹੋਲਡਰ,
ਉਹ ਪਿੱਛੋਂ ਨਹੀਂ ਆ ਰਹੀ, ਪਿੱਛੋਂ ਨਹੀਂ ਆ ਰਹੀ, ਕਈਆਂ ਨੂੰ ਘੱਟ ਆਈ ਦੀ ਹੈ।
ਹਾਂਜੀ, ਸਾਨੂੰ ਕਣਕ ਨਹੀਂ ਇਸ਼ੂ ਹੋ ਰਹੀ, ਪਿੱਛੋਂ ਨਹੀਂ ਆ ਰਹੀ ਕਣਕ।
ਪਰ ਉਹਦੀ ਪਰਚੀਆਂ ਪਹਿਲਾਂ ਕੱਟ ਦਿੰਦੇ ਜੀ।
ਪਰਚੀਆਂ ਪਹਿਲਾਂ ਕੱਢ ਕੇ ਫਿਰ।
ਅਸਲ ਵਿੱਚ ਜੋ ਕਾਨੂੰਨ ਆ, ਜਦੋਂ ਪਰਚੀ ਕੱਟੀ ਜਾਂਦੀ ਆ, ਕਣਕ ਆਏ ਚਾਹੇ ਨਾ ਆਏ, ਇਹ ਸਭ ਕੁਝ ਹੋ ਜਾਂਦਾ ਵੀ ਡੀਪੂ ਨੂੰ ਕਣਕ ਪਹੁੰਚ ਗਈ ਆ। ਅਸੀਂ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ, ਡਿਸਟ੍ਰਿਕਟ ਫੂਡ ਸਪਲਾਈ ਨਾਲ ਮੀਟਿੰਗ ਕੀਤੀ ਆ। ਸਾਡੇ ਕਣਕ ਪੁਆਇੰਟਾਂ ਤੇ ਸੁੱਟੋ, ਮਸ਼ੀਨਾਂ ਬਾਅਦ ਚ ਘਲਾਓ। ਸਾਡੇ ਕਲਾਨੌਰ ਬਲਾਕ ਦੇ ਤਿਰਾਸੀ ਪਿੰਡ ਹਨ, ਸੱਤਰ ਅਸੀਂ ਡੀਪੂ ਹੋਲਡਰ ਵਾਂ, ਮਸ਼ੀਨਾਂ ਚਾਰ ਨੇ। ਕਣਕ ਭੇਜੇ ਜਾਂ ਨਾ ਭੇਜੇ, ਇਹੋ ਹੀ ਫਤਿਹਗੜ੍ਹ ਅੰਮ੍ਰਿਤਸਰ ਜ਼ਿਲ੍ਹੇ 'ਚ ਪਿੱਛੇ ਜਿਹੇ ਹੋਇਆ, ਕਰੋੜਾਂ ਰੁਪਈਏ ਦੀ ਇੰਸਪੈਕਟਰ ਕਣਕ ਵੇਚ ਕੇ ਚੱਲ ਗਿਆ ਵਾ। ਪਰਚੀਆਂ ਸਾਰੇ ਬਲਾਕ ਦੀਆਂ ਕੱਟੀਆਂ ਸੀ।
ਇਹਨਾਂ ਦੀ ਮਰਜ਼ੀ ਆ ਕਣਕ ਦੇਣ ਚਾਹੇ ਨਾ ਦੇਣ। ਇੰਸਪੈਕਟਰ ਇੱਕ ਹੁੰਦਾ ਬਲਾਕ 'ਚ ਜਾਂ ਇੱਕ ਏ ਐਫ ਸਾਹਿਬ ਹੁੰਦਾ ਵਾ, ਤੇ ਸਤਾਈ ਪਿੰਡ ਦੇ ਕਿੰਨੀ ਪਬਲਿਕ ਹੋਏਗੀ, ਉਹ ਬਾਹਾਂ ਖੜੀਆਂ ਕਰਕੇ ਆਖਣਗੇ ਸਾਨੂੰ ਕਣਕ ਨਹੀਂ ਮਿਲੀ, ਸਾਡੀ ਕਣਕ ਕਿੱਥੇ ਗਈ ਆ।
ਤੁਸੀਂ ਕੀ ਚਾਹੁੰਦੇ ਹੋ ਜੀ?
ਅਸੀਂ ਇਹ ਚਾਹੁੰਦੇ ਹਾਂ ਸਾਨੂੰ ਕਣਕ ਪਹਿਲੋਂ ਸਾਡੇ ਪੁਆਇੰਟਾਂ 'ਤੇ ਮਿਲੇ ਤੇ ਮਿਲੇ ਵੀ ਮਹੀਨੇ ਦੇ ਮਹੀਨੇ, ਤੇ ਜਿਹੜੀਆਂ ਮਸ਼ੀਨਾਂ ਬੰਦ ਕੀਤੀਆਂ ਜਾਣ, ਅਸੀਂ ਆਪਣੇ ਰਜਿਸਟਰ ਲਾਈਏ, ਉਸੇ ਹਿਸਾਬ ਨਾਲ ਲੋਕਾਂ ਨੂੰ ਕਣਕ ਦਈਏ ਜੋ ਪਿੱਛੇ ਸਿਸਟਮ ਆਪਣੇ ਸਿਸਟਮ ਚੱਲਦਾ ਸੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਾਡੇ ਕਲਾਨੌਰ ਦੇ ਨਿਵਾਸੀਆਂ ਨੂੰ ਕਣਕ ਵੱਲੋਂ ਜਿਹੜੀ ਆ ਮਤਲਬ ਬੜੀ ਵੱਡੀ ਪਰੇਸ਼ਾਨੀ ਆਉਂਦੀ ਆ ਡੀਪੂ ਹੋਲਡਰਾਂ ਵੱਲੋਂ, ਉਹ ਜਿਹੜਾ ਸੀਗਾ ਅਸੀਂ ਸਰਕਾਰ ਦੇ ਨੁਮਾਇੰਦਿਆਂ ਦੇ ਧਿਆਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਸੀ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ। ਅੱਜ ਜਿੰਨੇ ਵੀ ਇਹ ਮਤਲਬ ਇਹ ਸਮਝ ਲਓ ਵੀ ਇਹ ਲਾਚਾਰ ਨੇ, ਮਜਬੂਰ ਨੇ ਲੋਕ ਅੱਜ ਇਹ ਆਏ ਆ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਵਾ ਕਿ ਸੋਮਵਾਰ ਜਿਨ੍ਹਾਂ ਦੀਆਂ ਪੈਂਡਿੰਗ ਦੇ ਵਿੱਚ ਪਰਚੀਆਂ ਨੇ ਉਹਨਾਂ ਨੂੰ ਦਿੱਤੀ ਜਾਏਗੀ। ਔਰ ਉਸ ਤੋਂ ਬਾਅਦ ਜਿਹੜੀ ਆ ਜੋ ਅਸੀਂ ਵੇਖਾਂਗੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਪਹਿਲੀ ਗੱਲ ਤਾਂ ਮੈਂ ਇਹ ਗੱਲ ਆਖਾਂ ਕਿ ਸਾਡਾ ਇਹ ਪਾਰਟੀ ਬਾਜੀ ਨਾਲ ਕੋਈ ਸੰਬੰਧ ਨਹੀਂ ਆ, ਇਹ ਇੱਕ ਸਾਰਿਆਂ ਦਾ ਸਾਂਝਾ ਮਸਲਾ ਵਾ। ਔਰ ਇਹਦੇ ਵਿੱਚ ਦੂਸਰੀ ਬੇਨਤੀ ਇਹ ਆ ਕਿ ਅਸੀਂ ਪੰਜ ਮੈਂਬਰੀ ਜਿਹੜੀ ਆ ਉਹ ਕਮੇਟੀ ਬਣਾਵਾਂਗੇ ਔਰ ਅਸੀਂ ਇੱਥੇ ਗੁਰਦੁਆਰਾ ਸਾਹਿਬ ਵਿੱਚ ਭਾਵੇਂ ਹਫ਼ਤੇ 'ਚ ਦੋ ਦਿਨ ਜਾਂ ਤਿੰਨ ਦਿਨ ਰੱਖਾਂਗੇ, ਇੱਥੇ ਵਿਆਹ ਕਰਾਂਗੇ। ਜਿਹਦੀ ਵੀ ਕੋਈ ਸਮੱਸਿਆ ਆਉਂਦੀ ਆ ਉਹ ਆਪਣੀ ਸਮੱਸਿਆ ਦੱਸੇ, ਜਿਹਦੀ ਕੋਈ ਪੈਂਡਿੰਗ ਕਣਕ ਕਣਕ ਰਹਿੰਦੀ ਆ ਉਹ ਵੀ ਸਾਨੂੰ ਦੱਸੇ, ਉਹਦਾ ਵੀ ਜਿਹੜਾ ਵਾ ਕੋਸ਼ਿਸ਼ ਕਰਾਂਗੇ ਵੀ ਹੱਲ ਕਰਾਂਗੇ, ਕਿਉਂਕਿ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ। ਜੇ ਵਿਸ਼ਵਾਸ 'ਤੇ ਪੂਰਾ ਉਤਰਨਗੇ ਤਾਂ ਫਿਰ ਅਸੀਂ ਇਹ ਚੀਜ਼ ਨੂੰ ਮੰਨਾਂਗੇ, ਅਤੇ ਜਿੰਨਾ ਚਿਰ ਉਹ ਨਹੀਂ ਉਤਰਦੇ ਓਨਾ ਚਿਰ ਅਸੀਂ ਕਹਿ ਨਹੀਂ ਕੁਛ ਵੀ ਸਕਦੇ। ਠੀਕ ਆ, ਅਸੀਂ ਉਹਨਾਂ ਨੂੰ ਕਿਹਾ ਸੀ, ਉਹ ਆਏ ਆ। ਸੰਗਤ ਦਾ ਵੀ ਬਹੁਤ ਧੰਨਵਾਦ ਆ, ਵਿਚਾਰੇ ਦੂਰੋਂ ਦੂਰੋਂ ਇਹ ਜਿਹੜੇ ਆ ਆਏ ਨੇ, ਇਹਨਾਂ ਨੂੰ ਮੁਸ਼ਕਲਾਂ ਨੇ, ਇਹ ਤਾਂ ਆਏ ਆ। ਅਤੇ ਮੈਂ ਗਰੀ ਡੀਪੂ ਹੋਲਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਤੁਹਾਨੂੰ ਸੇਵਾ ਮਿਲੀ ਆ, ਇਹਨੂੰ ਸੇਵਾ ਦੇ ਰੂਪ ਦੇ ਵਿੱਚ ਕਰੋ। ਇਹ ਗੁਰੂ ਦੀ ਬੜੀ ਕਿਰਪਾ ਵਾ, ਇਹ ਗਰੀਬਾਂ ਦਾ ਅੰਨ ਆ, ਇਹਨੂੰ ਨਾ ਖਾਓ, ਕਿਉਂਕਿ ਕਿਰਤ ਕਰੋ, ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਹਦੇ ਵਿੱਚ ਬਰਕਤ ਆ, ਇਹਨਾਂ ਚੀਜ਼ਾਂ ਦਾ ਬਰਕਤ ਨਹੀਂ ਹੋਣੀ। ਇਸ ਕਰਕੇ ਅਸੀਂ ਸੋਮਵਾਰ ਜਦੋਂ ਕੋਈ ਮੁਸ਼ਕਲ ਆਉਂਦੀ ਆ ਉਹ ਇੱਥੇ ਗੁਰਦੁਆਰਾ ਸਾਹਿਬ ਮੈਂ ਬਹਾਂਗਾ, ਨਾਲ ਮੇਰੇ ਸਾਥੀ ਬਹਿਣਗੇ, ਅਸੀਂ ਉਹਨਾਂ ਦੀਆਂ ਜੋ ਵੀ ਆ ਇੰਸਪੈਕਟਰ ਨੂੰ ਸੱਦ ਕੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਾਵਾਂਗੇ।
ਜੇਕਰ ਫਿਰ ਵੀ ਡਿਪੋ ਹੋਲਡਰ ਲਾਰੇ ਲਾਉਂਦੇ ਨੇ ਫਿਰ ਕੀ ਕਰੋਗੇ?
ਵੇਖੋ, ਜੇ ਡਿਪੂ ਹੋਲਡਰ ਲਾਰੇ ਲਾਉਂਦੇ ਆ ਤੇ ਫਿਰ ਇਹਨਾਂ ਨੇ ਜੋ ਸਾਨੂੰ ਭਰੋਸਾ ਦਿੱਤਾ ਵਾ ਇਹਨਾਂ ਦੀ ਨੌਲੇਜ ਦੇ ਵਿੱਚ ਪਾ ਦਿਆਂਗੇ। ਜੇ ਫਿਰ ਵੀ ਨਾ ਹੋਏਗਾ ਫਿਰ ਆਪਣੇ ਲੈਵਲ 'ਤੇ ਜੋ ਪ੍ਰੋਟੈਸਟ ਕਰਨ ਦਾ ਸਾਡਾ ਹੱਕ ਬਣਦਾ ਵਾ ਸਰਕਾਰ ਨੂੰ ਜਗਾਉਣ ਦਾ, ਕਿਉਂਕਿ ਸਰਕਾਰ ਨੇ ਬੜੇ ਵਾਅਦੇ ਕੀਤੇ ਆ ਕਿ ਉਹ ਵਾਕਈ ਵੇਖਦੇ ਆ ਵੀ ਉਹ ਜੇ ਆਪਣੇ ਵਾਅਦਿਆਂ 'ਤੇ ਪੂਰਾ ਉਤਰਦੇ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ ਇਸ ਚੀਜ਼ ਦੀ। ਠੀਕ ਹੈ, ਵਾਹਿਗੁਰੂ ਖਾਲਸਾ।